ਕਿਰਪਾ ਕਰਕੇ ਸਟੇਜ ਤੋਂ ਸਾਈਡ ਹੋ ਕੇ ਕਿਰਪਾ ਕਰਕੇ ਦੇਖੋ, ਸਾਰੇ ਹੀ ਜਥੇਬੰਦੀ ਵਾਲੇ ਵੀ ਕਹਿ ਰਹੇ ਨੇ, ਸੋ ਬੇਨਤੀ ਹੈ ਹੱਥ ਜੋੜ ਕੇ ਸਾਈਡ ਹੋ ਕੇ ਇਹਨਾਂ ਦੇ ਵਿਚਾਰ ਆਪਾਂ।
ਦੇ ਪ੍ਰਧਾਨ ਸਾਹਿਬ, ਸਾਬਕਾ ਪ੍ਰਧਾਨ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਵਕੀਲ ਸਾਹਿਬਾਨ, ਇਲਾਕੇ ਤੋਂ ਆਏ ਪੰਚ ਸਰਪੰਚ ਤੇ ਲੀਡਰ ਸਾਹਿਬਾਨ, ਅੱਜ ਸਰਕਾਰ ਦੀਆਂ ਜ਼ਿਆਦਤੀਆਂ ਕਰਕੇ ਬਹੁਤ ਹੀ ਸੁਘੜ ਸਿਆਣੇ ਪੜ੍ਹੇ ਲਿਖੇ ਵਰਗ ਨੂੰ ਧਰਤੀ ਤੇ ਬੈਠਣਾ ਪੈ ਰਿਹਾ। ਜਿਹੜੇ ਲੋਕਾਂ ਨੇ ਬੜੇ ਚਾਵਾਂ ਦੇ ਨਾਲ ਬਦਲਾਵ ਵਾਸਤੇ ਸਰਕਾਰ ਲੈ ਕੇ ਆਂਦੀ ਸੀ, ਉਹ ਜਿਹੜੀ ਸਰਕਾਰ ਹੈ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਲੱਗੀ ਵੀ ਹੈ ਤੇ ਲੋਕਾਂ ਦੀ ਸੁਣਵਾਈ ਕੋਈ ਨਹੀਂ ਹੈ। ਇੱਥੇ ਤੱਕ ਕਿ ਜਿਹੜਾ ਵੀਹ ਲੱਖ ਬੰਦਿਆਂ ਨੇ ਆ ਕੇ ਸਾਡੇ ਤੇ ਨਾਦਰਸ਼ਾਹੀ ਫਰਮਾਨ ਲਾਗੂ ਕਰਦੇ, ਜਿਹਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਨੁਕਸਾਨ ਹੋ ਰਿਹਾ। ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਸਾਡੀ ਜਿਹੜੀ ਸੌਖ ਹੈ, ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹਾਂ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ ਮੋਹਾਲੀ, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ, ਤੇ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ। ਲੇਕਿਨ ਫਿਰ ਵੀ ਅਸੀਂ ਸਹਿਮਤ ਹੈ।
ਮੋਹਾਲੀ ਜ਼ਿਲ੍ਹੇ ਦੇ ਜੁਝਾਰ ਨਗਰ ਕਸਬੇ ਵਿੱਚ ਅੱਜ ਸਰਬੱਤ ਦਾ ਭਲਾ ਟਰਸਟ ਦੇ ਜੋ ਮਾਲਕ ਨੇ ਡਾਕਟਰ ਐਸ ਪੀ ਐਸ ਓਬਰਾਏ ਨੇ ਸੱਤਰ ਘਰਾਂ ਨੂੰ ਮੁਫਤ ਚ ਬਣਾ ਕੇ, ਉਹਨਾਂ ਰੈਨੋਵੇਟ ਕਰਾ ਕੇ ਦੇਣ ਦਾ ਬੀੜਾ ਚੁੱਕਿਆ ਤੇ ਪੈਂਤੀ ਘਰਾਂ ਨੂੰ ਅੱਜ ਸਮਰਪਿਤ ਕੀਤਾ। ਲੋਕਾਂ ਨੂੰ ਬੜੇ ਖੁਸ਼ ਸਨ, ਲੋਕੀ ਧੰਨਵਾਦੀ ਸਨ। ਇਹ ਸਿੱਕਲੀਗਰ ਜੋ ਹੈ ਲੋਹਾਰ ਬਰਾਦਰੀ ਹੈ, ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਬਣਾਉਂਦੇ ਸਨ ਉਸ ਵੇਲੇ, ਉਹਨਾਂ ਨੂੰ ਇਹ ਉਪਰਾਲਾ ਕਰਕੇ ਨਰਕਮਈ ਜ਼ਿੰਦਗੀ ਤੋਂ ਬਾਹਰ ਕੱਢਿਆ। ਉਹਨਾਂ ਨਾਲ ਇਸ ਵੇਲੇ ਇਸ ਵਕਤ ਸਾਡੇ ਫਰੀਦਕੋਟ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਰਾਜ ਬਹਾਦਰ ਤੇ ਸਾਬਕਾ ਜਸਟਿਸ ਐਮ ਐਮ ਸਿੰਘ ਬੇਦੀ ਸਨ ਤੇ ਨਾਲ ਹੋਰ ਕਈ ਪਤਵੰਤੇ, ਜਿਨ੍ਹਾਂ 'ਚ ਰਿਟਾਇਰਡ ਐਸਡੀਓ ਮਨਜੀਤ ਸਿੰਘ ਤੇ ਐਮ ਸੀ ਰੂਬੀ, ਜੋ ਕਿ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਨੇ ਸਰਬੱਤ ਦਾ ਭਲਾ ਟਰਸਟ ਚੈਰੀਟੇਬਲ ਟਰਸਟ ਦੇ, ਤੇ ਹੋਰ ਕਈ ਪਤਵੰਤੇ ਸਨ। ਤੇ ਆਓ ਵੇਖਦੇ ਹਾਂ ਉੱਥੇ ਤਸਵੀਰਾਂ ਤੇ ਲੋਕਾਂ ਦੇ ਖਿਆਲ ਵੀ ਸੁਣਦੇ ਹਾਂ, ਲੋਕਾਂ ਦਾ ਖੁਸ਼ੀ ਵੀ ਦੇਖਦੇ ਹਾਂ ਕਿਵੇਂ ਉਹ ਦੱਸ ਰਹੇ ਨੇ ਕਿ ਕਿਵੇਂ ਉਹਨਾਂ ਦੀ ਜ਼ਿੰਦਗੀ ਨਰਕ।
ਹੁੰਦੇ ਕੌਣ ਨੇ? ਹਾਂ, ਕਿਆ ਹੁੰਦੇ ਜਿਵੇਂ ਹੁੰਦੇ ਇਹ।